ਹੈਲੋ, ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਤੇ ਹੋਰ ਕਬੂਤਰ ਬਾਈ ਸਭ ਠੀਕ ਠਾਕ ਆ, ਘਰ ਪਰਿਵਾਰ ਦੇ ਓਕੇ ਆ? ਜਿਵੇਂ ਤੁਹਾਨੂੰ ਪਤਾ ਵੀਰ ਜੀ, ਜਿਹੜੇ ਜਾਨਵਰ ਆਪਾਂ ਫੁੱਲ ਗਰੰਟੀ ਨਾਲ ਸੇਲ ਕਰਦੇ ਤੇ ਕੋਈ ਧੋਖਾ ਧੜੀ ਨਹੀਂ ਕਿਸੇ ਬੰਦੇ ਨਾਲ ਵੀ। ਇਹ ਬਾਈ ਜੀ ਆਪਾਂ ਚਾਰ ਜਾਨਵਰ ਭੇਜਣ ਲੱਗੇ ਆ, ਹੁਸ਼ਿਆਰਪੁਰ ਭੇਜਣ ਲੱਗੇ ਆ ਤੇ ਫੁੱਲ ਗਰੰਟੀ ਨਾਲ ਭੇਜਣ ਲੱਗੇ, ਡਿਲੀਵਰੀ ਕਰਨ ਲੱਗੇ, ਠੀਕ ਹੈ ਜੀ। ਕਿਸੇ ਭਰਾ ਨੇ ਵੀ ਜਾਨਵਰ ਲੈਣੇ, ਜੋੜੇ ਲੈਣੇ ਲੱਗੇ ਲਗਾਏ ਵੀਰ ਜੀ, ਜੋੜੇ ਲੱਗੇ ਲਗਾਏ ਆਪਣੇ ਕੋਲ ਫਿਰਦੇ, ਜਮਾਂ ਪੱਕੇ ਜੋੜੇ ਲਾ ਕੇ ਦੇਵਾਂਗੇ, ਫੁੱਲ ਗਰੰਟੀਆਂ ਜੋੜੇ ਦੇਵਾਂਗੇ। ਮਦੀਨ ਆਂਡੇ ਨਾ ਦੇਵੇ, ਜਾਨਵਰਾਂ ਦੇ ਗਾਂਹ ਬੱਚੇ ਨਾ ਉੱਡਣ, ਆਪਣੀ ਗਰੰਟੀ ਆਪਾਂ ਵਾਪਸ ਲਵਾਂਗੇ, ਠੀਕ ਹੈ ਜੀ। ਤੇ ਫੁੱਲ ਗਰੰਟੀਆਂ ਜਾਨਵਰ ਵੇਚਦੇ। ਇਹ ਆਪਾਂ ਚਾਰ ਭੇਜਣ ਲੱਗੇ ਤੇ ਚਾਰੇ ਬਈ, ਦੋ ਨਰ, ਦੋ ਮਦੀਨਾ, ਠੀਕ ਹੈ ਜੀ। ਇਹਨਾਂ ਦੇ ਵੀਰੇ ਆਪਣੇ ਕੋਲ ਮਿੱਕੀ ਗਾਮੀ ਵਾਲੇ ਲਾਲ ਚੀਨੇ ਕਬੂਤਰ ਆ, ਉਹਨਾਂ ਚੋਂ ਭੇਜਣ ਲੱਗੇ, ਲਾਲ ਸਿਰਾ ਕਬੂਤਰ ਆ ਇਹ, ਚਿੱਟੀਆਂ ਅੱਖਾਂ ਦਾ। ਦੂਜੀ ਆ ਮਦੀਨਾ ਵੀਰੇ, ਕਾਕੇ ਵਾਲੇ ਕਬੂਤਰਾਂ ਚੋਂ ਆਪਣੀ ਪਹਿਲਾਂ ਕਬੂਤਰੀ ਬਾਜੀ ਛੁੱਟੀ ਵੀ ਆ, ਠੀਕ ਹੈ ਜੀ। ਆਹ ਦੇਖ ਸਕਦੇ ਤੁਸੀਂ, ਜਮਾਂ ਪੱਲੀ ਸਾਫ਼ ਆ, ਸ਼ਾਹ ਅੱਖੀ ਮਦੀਨ ਆ, ਮੋਹਰ ਲੱਗੀ ਵੀ ਆ, ਪਹਿਲਾਂ ਕਬੂਤਰੀ ਬਾਜੀ ਛੁੱਟੀ ਹੈ ਜੀ। ਇੱਕ ਇਹ ਦੇਣ ਲੱਗੇ ਆ। ਇੱਕ ਆ ਵੀ ਵੀਰੇ ਕਾਕੇ ਵਾਲੇ ਕਬੂਤਰਾਂ ਚੋਂ ਕਬੂਤਰ ਆ, ਸ਼ਾਹ ਅੱਖਾਂ। ਆ ਦੇਖ ਸਕਦੇ ਸ਼ਾਹ ਅੱਖਾਂ ਕਬੂਤਰ ਆ, ਠੀਕ ਹੈ ਜੀ। ਇਹਦੇ ਵੀ ਮੋਹਰ ਲੱਗੀ ਹੈ ਵੀ ਕਬੂਤਰ ਪਹਿਲਾਂ ਬਾਜੀ ਛੁੱਟਿਆ ਵਾ ਤੇ ਪੱਲੀ ਸਾਫ਼ ਆ ਜਮਾਂ, ਠੀਕ ਹੈ ਜੀ। ਇਹ ਜਿਹੜਾ ਆਪਾਂ ਹੁਸ਼ਿਆਰਪੁਰ ਭੇਜਣ ਲੱਗੇ ਆ। ਆਹ ਮਦੀਨਾ ਵੀਰ ਜੀ, ਟੀਰੀ, ਇਹ ਵੀ ਟੀਰੀ ਮਦੀਨਾ ਜਿਹੜੀ ਆਪਣੀ ਕਾਕੇ ਵਾਲੇ ਕਬੂਤਰਾਂ ਚੋਂ ਹੀ, ਠੀਕ ਹੈ ਜੀ। ਇਹ ਵੀ ਜਮਾਂ ਪੱਲੀ ਸਾਫ਼ ਆ, ਦੋ ਬਾਜੀ ਛੁੱਟੇ ਵੇ, ਦੋ ਨਹੀਂ ਛੁੱਟੇ ਵੇ, ਠੀਕ ਹੈ ਜੀ। ਇਹ ਕਬੂਤਰ ਜਿਹੜੇ ਆਪਾਂ ਭੇਜਣ ਲੱਗੇ ਆ, ਜ਼ਿਲ੍ਹਾ ਹੁਸ਼ਿਆਰਪੁਰ ਭੇਜਣ ਲੱਗੇ, ਠੀਕ ਹੈ ਜੀ। ਕਿਸੇ ਭਰਾ ਨੇ ਜਾਨਵਰ ਲੈਣੇ ਤਾਂ ਆਪਣਾ ਸੰਪਰਕ ਕਰ ਲਓ। ਇਹ ਆਪਣਾ ਜ਼ਿਲ੍ਹਾ ਡਿਸਟ੍ਰਿਕਟ ਫਰੀਦਕੋਟ, ਪਿੰਡ ਕੰਮਿਆਣਾ। ਤੇ ਆਪਣਾ ਸ਼ੌਂਕ ਕਰਕੇ ਸਾਰੇ ਭਰਾ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਜਾਨਵਰ ਤੁਹਾਨੂੰ ਕਿੱਦਾਂ ਦੇ ਲੱਗੇ। ਇਹ ਚਾਰ ਜਾਨਵਰ ਭੇਜਣ ਲੱਗੇ ਵੀਰੇ ਜੀ, ਦੋ ਮਦੀਨਾ, ਸ਼ਾਹ ਅੱਖੀ ਮਦੀਨ, ਟੀਰੀ ਮਦੀਨ ਤੇ ਇੱਕ ਲਾਲ ਚੀਨਾ ਕਬੂਤਰ ਆ ਤੇ ਇੱਕ ਹੈਗਾ ਸ਼ਾਹ ਅੱਖਾਂ ਕਬੂਤਰ, ਠੀਕ ਹੈ ਜੀ। ਚਾਰੇ ਜਾਨਵਰ ਭੇਜਣ ਲੱਗੇ ਤੇ ਫੁੱਲ ਗਰੰਟੀਆਂ ਭੇਜਣ ਲੱਗੇ ਆ। ਇਹ ਐਸ ਹਿਸਾਬ ਨਾਲ ਦਿੱਤੇ ਆ ਬਾਈ, ਬਾਜ਼ੀਆਂ ਛੱਡ ਕੇ ਤੇ ਇਹਨਾਂ ਦੇ ਜੋੜੇ ਵੀ ਲਾ ਸਕਦਾ, ਠੀਕ ਹੈ ਜੀ। ਜਿਹੜੀ ਆ ਟੀਰੀ ਕਬੂਤਰੀ ਆ, ਇਹ ਲਾਲ ਸਿਰੇ ਕਬੂਤਰਾਂ ਦੇ ਫੁੱਲ ਬੱਚੇ ਉੱਡਣਗੇ। ਜਿਹੜੀ ਸ਼ਾਹ ਅੱਖੀ ਆ ਕਬੂਤਰੀ ਆ ਤੇ ਸ਼ਾਹ ਅੱਖੀ ਕਬੂਤਰ ਆ, ਇਹ ਜੋੜਾ ਸ਼ਾਹ ਅੱਖਾ ਹੀ ਲੱਗੂਗਾ ਜੀ। ਤੇ ਫੁੱਲ ਗਰੰਟੀਆਂ ਦਿੱਤੇ ਜਾਨਵਰ, ਕਿਸੇ ਭਰਾ ਨੇ ਵੀ ਜਾਨਵਰ ਲੈਣੇ ਸੰਪਰਕ ਕਰ ਲਓ ਜੀ। ਵੀਡੀਓ ਕਰ ਦਿਓ ਸ਼ੇਅਰ। Thank you ਵੀ, ਧੰਨਵਾਦ।